ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਝ ਰੁਝੇਵਿਆਂ ਕਰਕੇ ਟੂਰਨਾਮੈਂਟ ਦਾ ਬਲੌਗ ਪਾਉਣ 'ਚ ਦੇਰੀ ਹੋ ਗਈ। ਹਾਂਜੀ, ਆਪਣਾ ਟੂਰਨਾਮੈਂਟ ਸੀ ਉੱਨੀ ਤੋਂ ਬਾਈ ਜੂਨ ਤੱਕ ਜੀ। ਸਤਾਰਾਂ ਜੂਨ ਨੂੰ ਬਹੁਤ ਜ਼ਿਆਦਾ ਮੀਂਹ ਆਇਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਸਾਰਾ ਪਿੱਚ ਤੱਕ ਭਰ ਗਿਆ ਸੀ। ਸਾਰੇ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਗਰਾਊਂਡ 'ਚੋਂ ਪਾਣੀ ਕੱਢਣ ਦੇ ਲਈ। ਤੁਸੀਂ ਦੇਖ ਸਕਦੇ ਹੋ ਸਾਰੇ ਮੁੰਡੇ, ਗਗਨ ਹੋਣੇ, ਸਿੰਮੂ ਹੋਣੇ, ਸੁਖਮਨ ਹੋਣੇ, ਸਾਰੇ ਜਿੰਨੇ ਵੀ ਆਪਣੇ ਟੀਮ ਦੇ ਮੈਂਬਰ ਸੀ, ਸਾਰੇ ਕਮੇਟੀ ਵਾਲੇ ਮੁੰਡੇ ਜਿੰਨੇ ਵੀ ਸੀ, ਸਾਰੇ ਮਦਦ ਕਰਨ ਲੱਗੇ ਹੋਏ ਨੇ ਗਰਾਊਂਡ 'ਚੋਂ ਪਾਣੀ ਕੱਢਣ ਦੀ। ਤੇ ਰਾਤ ਦਾ ਟਾਈਮ ਹੋ ਗਿਆ, ਤੁਸੀਂ ਦੇਖਦੇ ਹੋ ਮਿੱਠੇ ਹੋਣੇ ਕਹੀਆਂ ਚੱਕ ਕੇ ਆ ਰਹੇ ਨੇ। ਬਹੁਤ ਮਿਹਨਤ ਦਾ ਕੰਮ ਕੀਤਾ ਸੁਖਮਨ, ਲੱਕੀ ਵੀਰੇ ਹੋਣੇ, ਬਾਕੀ ਸਾਰੇ। ਬਾਕੀ ਅਗਲੇ ਦਿਨ ਯਾਰ ਜਿਹੜਾ ਥੋੜ੍ਹਾ ਬਹੁਤ ਪਾਣੀ ਰਹਿ ਗਿਆ ਸੀਗਾ, ਉਹ ਮੋਟਰ ਨਾਲ ਪੈਪ ਲਾ ਕੇ ਸਾਰਾ ਗਰਾਊਂਡ 'ਚੋਂ ਬਾਹਰ ਕੱਢਿਆ ਪਾਣੀ। ਜਿਵੇਂ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਥੋੜ੍ਹਾ ਪਾਣੀ ਸੀ ਜਿਹੜਾ ਉੱਚੀ ਨੀਵੀਂ ਜਗ੍ਹਾ 'ਤੇ, ਉਹ ਕੱਢਣਾ ਔਖਾ ਸੀਗਾ, ਤਾਂ ਟੋਆ ਪੱਟ ਕੇ ਮੋਟਰ ਸਿੱਟ ਕੇ ਵਿੱਚ ਸਾਰਾ ਪਾਣੀ ਕੱਢਿਆ ਗਰਾਊਂਡ 'ਚੋਂ। ਉਸ ਤੋਂ ਬਾਅਦ ਧੁੱਪ ਵੀ ਬਹੁਤ ਸੋਹਣੀ ਨਿਕਲ ਆਈ ਸੀ ਤੇ ਸਾਡੀਆਂ ਉਮੀਦਾਂ ਥੋੜ੍ਹੀਆਂ ਜਗੀਆਂ ਤੇ ਮੁੰਡਿਆਂ ਦੀ ਮਿਹਨਤ ਨੂੰ ਬੂਰ ਪਿਆ। ਆਖਿਰਕਾਰ ਟੂਰਨਾਮੈਂਟ ਉੱਨੀ ਤਰੀਕ ਨੂੰ ਸਟਾਰਟ ਹੋਇਆ, ਲੈ ਕੇ ਰੱਬ ਦਾ ਨਾਮ, ਕਰਕੇ ਅਰਦਾਸ। ਪੰਜ ਨਿਸ਼ਾਨ ਸਾਹਿਬਾਂ ਦੀ ਅਗਵਾਈ ਹੇਠ ਟੂਰਨਾਮੈਂਟ ਦੀ ਸਟਾਰਟਿੰਗ ਹੋਈ ਤੇ ਬਹੁਤ ਹੀ ਵਧੀਆ ਮੈਚ ਹੋਏ ਤੇ ਤਿੰਨੇ ਦਿਨ ਬਹੁਤ ਵਧੀਆ ਟੂਰਨਾਮੈਂਟ ਚੱਲਿਆ। ਚੌਥੇ ਦਿਨ ਮੀਂਹ ਬਹੁਤ ਜ਼ਿਆਦਾ ਦੱਸਿਆ ਹੋਇਆ ਸੀ, ਪਰ ਫਿਰ ਵੀ ਕੁਆਟਰ ਫਾਈਨਲ ਮੈਚ ਤੱਕ ਸਾਰੇ ਮੈਚ ਹੋ ਗਏ। ਬਾਕੀ ਆਖਿਰ ਦੇ ਵਿੱਚ ਸੈਮੀ ਫਾਈਨਲ ਤੇ ਫਾਈਨਲ ਰਹਿ ਗਿਆ ਸੀ। ਬਹੁਤ ਹੀ ਜ਼ਿਆਦਾ ਬੱਦਲ ਆਇਆ ਤੇ ਭਾਰੀ ਮੀਂਹ ਪਿਆ, ਮਤਲਬ ਦੱਸ ਨਹੀਂ ਸਕਦੇ, ਮਤਲਬ ਇੱਕਦਮ ਹੀ ਇੰਨਾ ਮੀਂਹ ਗਿਰ ਗਿਆ ਕਿ ਸਾਰਾ ਗਰਾਊਂਡ ਜਲ ਥਲ ਹੋ ਗਿਆ। ਤੁਸੀਂ ਦੇਖ ਸਕਦੇ ਹੋ। ਫਿਰ ਸਾਰਾ ਜੋ ਵੀ ਸੀ, ਚਾਰੇ ਟੀਮਾਂ ਆਖਿਰ ਤੇ ਬਚੀਆਂ, ਉਹਨਾਂ 'ਚ ਪ੍ਰਾਈਜ਼ ਡਿਸਟਰੀਬਿਊਟ ਕੀਤਾ। ਉਸ ਤੋਂ ਬਾਅਦ ਬੱਚਿਆਂ ਨੇ ਫੁੱਲ ਆਨੰਦ ਲਿਆ ਜੀ ਮੀਂਹ ਦਾ, ਐਨ ਨਹਾ ਕੇ ਪੂਰਾ ਐਨ ਬਾਜ਼ੀਆਂ ਬੂਜੀਆਂ ਪਾ ਕੇ। ਬਾਕੀ ਯਾਰ ਟੂਰਨਾਮੈਂਟ ਦੇ ਚਾਰੇ ਦਿਨ ਮੀਂਹ ਲਿਖਿਆ ਹੋਇਆ ਸੀ, ਚਲੋ ਫਿਰ ਵੀ ਸਾਨੂੰ ਸਾਢੇ ਤਿੰਨ ਦਿਨ ਦਾ ਟਾਈਮ ਮਿਲਿਆ, ਬਹੁਤ ਆ। ਆਖਰ ਤੇ ਅਸੀਂ ਸਾਰੇ ਸੱਜਣਾ ਮਿੱਤਰਾਂ ਖਿਡਾਰੀਆਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।